ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਇੰਦਰਜੀਤ ਸਿੰਘ ਦੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਭਰਾ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਵੀਰ ਲੈ ਕੇ ਆਉਂਦਾ। ਵਹਿੜਾਂ ਵੀ ਆਉਂਦੀਆਂ ਤੇ ਮੱਝਾਂ ਝੋਟੀਆਂ ਵੀ ਦੋਸਤੋ ਤੁਹਾਨੂੰ ਆਪਾਂ ਦਿਖਾਉਂਦੇ ਰਹੀਦਾ ਇਸ ਕਿੱਲੇ ਦੇ ਉੱਪਰੋਂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਵੈਸੇ ਨਗ ਆਪਾਂ ਤੁਹਾਨੂੰ ਦੋ ਹੀ ਦਿਖਾਉਣੇ ਆ। ਦੋਵੇਂ ਮੱਝਾਂ ਝੋਟੀਆਂ ਤਾਜ਼ੀਆਂ ਸੂਈਆਂ ਨੇ ਤੇ ਚੱਲ ਵੀ ਚੰਗੇ ਦੁੱਧ ਤੇ ਰਹੀਆਂ ਨੇ, ਠੀਕ ਆ ਜੀ। ਹੁਣ ਕਿੰਨਾ ਕਿੰਨਾ ਦੁੱਧ ਇਹਨਾਂ ਮੱਝਾਂ ਦੇ ਥੱਲੇ ਆ, ਉਹ ਪੂਰਾ ਵੇਰਵਾ, ਪੂਰੀ ਡਿਟੇਲ ਆਪਾਂ ਨੂੰ ਵੀਰ ਇੰਦਰਜੀਤ ਸਿੰਘ ਦੱਸੂਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲਵਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਕਿਸਾਨ ਵੀਰੋ ਤਰੀਕ ਨੌ ਸਤੰਬਰ ਤੇ ਸਮਾਂ ਕੋਈ ਮਾਰਨਿੰਗ ਗਿਆਰਾਂ ਕੁ ਵਜੇ ਦਾ। ਆਓ ਕਰ ਲੈਂਦੇ ਆ ਗੱਲਬਾਤ ਵੀਰ ਇੰਦਰਜੀਤ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਤੇ ਖਾਸ ਵਿਜ਼ਿਟ ਪਿੰਡ ਘਰਿਆਲੇ ਕਰਨੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਵੀਰ ਇੰਦਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰ, ਕੀ ਹਾਲ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ।
ਠੀਕ ਠਾਕ ਜੀ।
ਅੱਛਾ ਇੰਦਰਜੀਤ ਵੀਰ, ਅੱਜ ਦੋ ਨਗ ਆਪਣੇ ਕੋਲੇ ਵਿਕਾਊ ਆ, ਦੋਨੋਂ ਮੱਝਾਂ ਤਾਜ਼ੀਆਂ ਸੂਈਆਂ ਨੇ।
ਹਾਂਜੀ ਹਾਂਜੀ।
ਠੀਕ ਹੈ ਭਰਾ, ਤੇ ਵੈਸੇ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਸੂਆ ਇਹਨਾਂ ਮੱਝਾਂ ਦਾ?
ਇੰਨੇ ਦੇ ਵਿੱਚ ਪੀਕ ਲੈਵਲ ਦੁੱਧ ਦਾ ਫੜਿਆ, ਇਹਨੂੰ ਲਾ ਲਓ ਮਹੀਨਾ ਹੀ ਮੰਨ ਕੇ ਕੋਈ ਲੈ ਲੇ, ਪੱਚੀ ਛੱਬੀ ਦਿਨ ਹੋਏ ਸੂਈ ਨੂੰ। ਇੱਕ ਨਾ ਮੇਰੀ ਬੇਨਤੀ ਹੈ, ਪਿਛਲੀ ਵੀਡੀਓ 'ਚ ਆਪਾਂ ਜਿਹੜੀ ਮੱਝ ਪਾਈ ਸੀ ਚੌਦਾਂ ਲੀਟਰ ਵਾਲੀ, ਉਹਨਾਂ ਕਿਸੇ ਵੀਰ ਨੇ ਕਮੈਂਟ ਕੀਤਾ ਕਿ ਫੁਲਕਾਰੀ ਪਾ ਦਿੰਦੇ ਆ ਜੀ ਤੋਕੜਾਂ ਮੱਝਾਂ ਦੇ ਉੱਤੇ।
ਓਕੇ, ਹਾਂਜੀ,
ਮੈਨੂੰ ਇਹ ਜਵਾਬ ਦੇਣ ਵੀਰ ਵੀ ਜਿਹੜੀ ਮਹੀਨੇ ਦੀ ਮੱਝ ਸੂਈ ਉਹ ਕਿਤੇ ਤੋਕੜ ਹੋ ਜਾਂਦੀ ਆ, ਜਿਹੜੀ ਪੰਦਰਾਂ ਸੋਲਾਂ ਸਤਾਰਾਂ ਸੇਰੀ ਮੱਝ ਆ ਉਹ ਕਿਤੇ ਤੋਕੜ ਹੁੰਦੀ ਆ।
ਅੱਛਾ ਅੱਛਾ, ਆਹ ਹੂੰ
ਤੋਕੜ ਮੱਝ ਤੇ ਮੇਰਾ ਵੀਰ ਥੋੜਾ ਜਿਹਾ ਨਾ ਚਲੋ ਕਮੈਂਟ ਕਰਿਆ ਕਰੋ, ਜੀਂਦੇ ਵਸਦੇ ਰਹੋ ਤੁਸੀਂ ਵੀ, ਤੇ ਕਮੈਂਟ ਥੋੜਾ ਧਿਆਨ ਨਾਲ ਕਰਿਆ ਕਰੋ। ਅਗਲੇ ਦੀ ਜਿੰਦ ਜਾਨ ਲੱਗੀ ਹੁੰਦੀ ਆ, ਫੁੱਲ ਸੇਵਾ ਦੇ ਕਰਕੇ ਮੰਨ ਲਓ ਦੁੱਧ ਤੇ ਅਗਲੇ ਲਿਆਂਦੀ ਹੁੰਦੀ ਆ, ਤੁਸੀਂ ਇੱਕ ਨਿੱਕਾ ਜਿਹਾ ਕਮੈਂਟ ਮਾਰ ਕੇ ਤੇ ਅਗਲੇ ਦਾ ਨਾ ਮਤਲਬ ਕੰਮ ਤੇ ਜਿੱਦਾਂ ਵਿਘਨ ਪਾਉਣ ਵਾਲੀ ਗੱਲ ਕਰਦੇ ਵੀਰ ਭੈਣ ਭਰਾ, ਠੀਕ ਨਹੀਂ?
ਹੂੰ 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 ਹੂੰ
ਸੇਵਾ ਕਰੋ ਵੀਰ, ਜੇ ਕਿਸੇ ਨੇ ਸੇਵਾ ਕਰਨੀ ਆ ਤੇ ਉਹੀ ਡੰਗਰ ਖਰੀਦਦੇ, ਨਹੀਂ ਤੇ ਏਸੀਆਂ ਥੱਲੇ ਬਹਿ ਕੇ ਕਮੈਂਟ ਕਰਨ ਤੇ ਬੜੇ ਸੌਖੇ ਆ, ਹਰ ਕੋਈ ਕਰ ਲੈਂਦਾ।
ਬਿਲਕੁਲ ਬਿਲ ਬਿਲਕੁਲ।
ਹਾਂਜੀ
ਸਭ ਤੋਂ ਜ਼ਰੂਰੀ ਗੱਲਾਂ ਨੇ ਮੇਰਾ ਵੀਰ, ਬੇਨਤੀ ਹੁੰਦੀ ਆ ਵੀਰਾਂ ਨੂੰ ਕਮੈਂਟ ਪੋਜ਼ਿਟਿਵਿਟੀ ਲਈ ਕਰ ਲਿਆ ਕਰੋ, ਠੀਕ ਆ ਜੀ। ਇੱਕ ਮਹੀਨੇ ਦਾ ਆਪਾਂ ਵੈਸੇ ਤਾਂ ਕਹਿ ਦਿੰਦੇ ਆ ਵੀ ਪੱਚੀਆਂ ਦਿਨਾਂ ਦਾ, ਵੀਹਾਂ ਤੋਂ ਬਾਹਰ ਪੱਚੀਆਂ ਦੇ ਦਰਮਿਆਨ ਕੋਈ ਪਸ਼ੂ ਖਰੀਦਿਆ ਕਰੋ। ਇੱਕ ਤਾਂ ਉਹਦੇ ਵਿੱਚ ਕੋਈ ਬਹਾਨੇਬਾਜ਼ੀ ਨਹੀਂ ਚੱਲਦੀ ਵੀ ਦੁੱਧ ਵਧੂਗੀ, ਪਸ਼ੂ ਦੁੱਧੋਂ ਹੋਰ ਵਧੂਗਾ, ਕਿਉਂਕਿ ਇੱਕ ਇੰਨੇ ਦੁੱਧ ਤੇ ਕਰਕੇ ਤੁਹਾਨੂੰ ਜੇ ਕੋਈ ਵਪਾਰੀ ਵੀਰ ਦੇ ਰਿਹਾ ਦੁੱਧ, ਫਿਰ ਮੇਰਾ ਵੀਰ ਇਹੋ ਜਿਹੇ ਨੈਗੇਟਿਵ ਕਮੈਂਟ ਨਾ ਕਰਿਆ ਕਰੋ, ਠੀਕ ਆ ਜੀ। ਉਹ ਸਾਰੇ ਵੀਰਾਂ ਨੂੰ ਬੇਨਤੀ ਆ, ਆਪਣੀ ਹੱਥ ਜੋੜ ਕੇ ਰਿਕੁਐਸਟ ਕਰਦੇ ਆ, ਪੋਜ਼ਿਟਿਵਿਟੀ ਲਈ ਕਮੈਂਟ ਕਰੋ, ਠੀਕ ਆ ਜੀ। ਤੇ ਇਹ ਤਾਂ ਹੈ ਨਹੀਂ ਵੀ ਪੰਜਾਂ ਚੌਂ ਸੱਤਾਂ ਦਿਨਾਂ ਦੀ ਸੂਈ ਹੈ ਤੇ ਵੀ ਪੱਚੀਆਂ ਦਿਨਾਂ ਦੇ ਮਹੀਨੇ ਦਾ ਪਸ਼ੂ ਦੁੱਧ ਵਧੂਗਾ। ਤੇ ਜੇਕਰ ਪੱਚੀਆਂ ਦਿਨਾਂ ਦੇ ਮਹੀਨੇ ਤੇ ਪਸ਼ੂ ਕੋਈ ਪੰਦਰਾਂ ਚੌਦਾਂ ਲੀਟਰ ਤੁਹਾਡੇ ਸਾਹਮਣੇ ਪੇਸ਼ ਕਰਦਾ ਪਿਆ, ਤੇ ਉੱਥੇ ਮੇਰਾ ਵੀਰ ਤੁਸੀਂ ਤੋਕੜਾਂ ਦੇ ਵਿੱਚ ਫਿਰ ਤੁਸੀਂ ਗਿਣਾਉਂਦੇ ਜੋ ਮਾੜੀ ਗੱਲ ਆ।
ਹਾਂਜੀ। ਜੇ ਰਾਜ ਵੀਰੇ ਮਹੀਨੇ ਦੀ ਮੱਝ ਤੋਕੜ ਹੋ ਗਈ ਤੇ ਫਿਰ ਆਪਾਂ ਚਾਰ ਚਾਰ ਪੰਜ ਪੰਜ ਲੱਖ ਲੋਕੀ ਮੱਝਾਂ ਤੇ ਲਾਉਂਦੇ, ਫਿਰ ਕਾਹਤੋਂ ਲਾਉਂਦੇ ਜੇ ਮਹੀਨੇ ਦੀ ਡੰਗਰੀ ਤੋਕੜ ਹੋ ਜਾਣਾ ਤੇ?
ਆ ਆ ਬਿਲਕੁਲ
ਮੱਝ ਜਿਹੜੀ ਚੰਗੀ ਅਸਲੇ ਦੀ ਮੱਝ ਆ, ਉਹ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਦੇ ਕਈ ਡਰਾਈ ਕਰਦੇ ਆ ਬਰੀਡਰ ਬੰਦੇ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਖਾਨਦਾਨੀ ਮੱਝਾਂ ਜਿਹੜੀਆਂ ਬੜਾ ਬੜਾ ਦੁੱਧ ਦੇ ਜਾਂਦੀਆਂ ਨੇ ਥੋੜਾ ਜਿਹਾ।
ਇਹਨਾਂ ਦੀਆਂ ਵੀ ਵੀਰ ਇੰਦਰਜੀਤ ਤਿੰਨ ਸਟੇਜਾਂ ਆ, ਜੇ ਸਾਲ ਦੇ ਵਿੱਚ ਆਪਾਂ ਅੱਠ ਨੌ ਮਹੀਨੇ ਪਸ਼ੂ ਦੁੱਧ ਚੋਂਦਾ ਨਾ, ਤੇ ਤਿੰਨ ਤੋਂ ਸਾਢੇ ਕੁ ਤਿੰਨ ਮਹੀਨੇ ਪੀਕ ਦਾ ਦੁੱਧ ਹੁੰਦਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਦੋ ਤਿੰਨ ਕਿਲੋ ਪਸ਼ੂ ਮਾਈਨਸ ਵੀ ਹੋ ਜਾਂਦਾ, ਫਿਰ ਛੇ ਮਹੀਨਿਆਂ ਬਾਅਦ ਫਿਰ ਪਸ਼ੂ ਤਿੰਨ ਚਾਰ ਕਿਲੋ ਦੁੱਧ ਘਟ ਜਾਂਦਾ।
ਹਾਂਜੀ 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 ਹੁੰਦਾ, ਹਾਂਜੀ ਕੱਢ ਦਿੰਦਾ।
ਤੇ ਇਹ ਜਿਹੜਾ ਚਲੋ ਵੀਰਾਂ ਨੂੰ ਸਮਝਣਾ ਚਾਹੀਦਾ, ਚਲੋ ਸਾਰੇ ਸਿਆਣੇ ਆ ਆਪੋ ਆਪਣੀ ਥਾਂ ਤੇ, ਵੱਡੇ ਵਡੇਰੇ ਵੀ ਹੈਗੇ ਕਈ।
ਲੈ ਵੀ ਇੰਦਰਜੀਤ, ਸ਼ੁਰੂਆਤ ਕਰਦੇ ਆ ਵੀਰ ਆਪਣੇ ਕੋਲ ਜਿਹੜੀ ਇਸੇ ਮੱਝ ਤੋਂ। ਅੱਜ ਦਿਨ ਤੁਸੀਂ ਦੱਸਦੇ ਵੀ ਪੱਚੀ ਤੋਂ ਮਹੀਨਾ ਮਹੀਨਾ ਕੋ ਕੋਈ ਵੀਰ ਮੰਨ ਲਏ।
ਮਹੀਨਾ ਵੀ ਮੰਨ ਲੈ, ਕੋਈ ਨਹੀਂ, ਮਹੀਨੇ ਤੱਕ ਰਾਜਵੀਰ ਤੋਕੜ ਹੋਈ ਨਹੀਂ ਆ।
ਲਓ ਜੀ, ਮਹੀਨੇ ਕੁ ਦੀ ਦੋਸਤੋ ਤੁਸੀਂ ਇਹ ਮੰਨ ਲਿਓ, ਠੀਕ ਹੈ ਜੀ।
ਆ ਕੱਟੀ ਆ ਮਗਰ।
ਆ ਮਗਰ ਕੱਟੀ ਆ, ਫੀਮੇਲ ਕਾਫ ਆ। ਤੇ ਦੁੱਧ ਕਿੰਨਾ ਵੀਰ ਇਹਦੇ ਥੱਲੇ ਚਵਾਵਾਂਗੇ?
ਦੁੱਧ ਰਾਜ ਵੀਰੇ ਮੈਂ ਬਣਾ ਦੂੰਗਾ। ਜੇ ਕਹੇ ਭੈਣ ਭਰਾ ਨੇ ਜਾ ਕੇ ਤੇਰੇ ਥੱਲੇ ਤੂੰ ਥੱਲੇ ਬੰਨ ਕੇ ਤੇ ਚਾਰ ਵਜੇ ਪੱਠੇ ਪਾਉਣੇ, ਉਹ ਤਾਂ ਗੱਲ ਆ ਗਲਤ।
ਹਾਂ ਹੂੰ
ਸੋਲਾਂ ਤੋਂ ਪਲੱਸ ਆ, ਸਤਾਰਾਂ ਵਜੇ, ਅਠਾਰਾਂ ਵਜੇ।
ਅੱਛਾ ਜੀ,
ਸੋਲਾਂ ਕਿਲੋ ਨੂੰ ਲੀਟਰ ਜਿਹੜਾ ਲੀਟਰ ਹੁੰਦਾ ਹੈ, ਸੋਲਾਂ ਲੀਟਰ ਨੂੰ ਕੋਈ ਭਾਵੇਂ ਹੱਥ ਬਣਾ ਲਾਵੇ ਤੇ ਭਾਵੇਂ ਮੇਰੇ ਘਰੇ ਪੰਜ ਦਿਨ ਚੋਈ ਜਾਵੇ, ਮੈਂ ਭਰਾ ਕੇ ਲੀਟਰ ਦਊਂਗਾ ਅੱਠ ਕਿਲੋ ਇੱਕ ਟਾਈਮ ਦਾ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂ
ਲਓ ਜੀ, ਸੋਲਾਂ ਲੀਟਰ ਦੋਸਤੋ ਵੀਰ ਇੰਦਰਜੀਤ ਆਂਦਾ ਵੀ ਮੈਂ ਚਵਾ ਦੂੰਗਾ ਤੁਹਾਨੂੰ। ਅੱਗੇ ਮੇਰੇ ਵੀਰ ਇੱਥੇ ਇੱਕ ਗੱਲ ਆ ਵੀ ਇੱਥੇ ਕਮੈਂਟ ਨਾਲੋਂ ਚੰਗਾ ਵੀ ਜਿਹੜੇ ਵੀਰ ਨੇ ਵਾਸਤਾ ਪਾਉਣਾ ਇਸ ਮੱਝ ਦੇ ਨਾਲ, ਪੈਸੇ ਖਰਚ ਕਰਨੇ ਆ, ਸੋਲਾਂ ਲੀਟਰ ਤੁਸੀਂ ਲੱਭ ਰਹੇ ਜੀ, ਤੇ ਮੇਰਾ ਵੀਰ ਇੱਥੇ ਆਣ ਕੇ ਚੋ ਕੇ ਵੇਖੋ, ਉਸ ਤੋਂ ਬਾਅਦ ਦੋ ਤਿੰਨ ਡੰਗ ਚੋ ਕੇ ਫਿਰ ਕਮੈਂਟ ਕਰਿਓ।
ਆ ਜੇ ਨਹੀਂ ਵੀ ਲੈਣੀ ਤਾਂ ਵੀ ਆਣ ਕੇ ਚੋਵੇ।
ਹਾਂ
ਕਮੈਂਟ ਕਰਨ ਦਾ ਸਵਾਦ ਹੈ ਨਾ, ਕਮੈਂਟ ਕਰਨੇ ਆ ਨਾ। ਜੇ ਨਹੀਂ ਵੀ ਮੱਝ ਲੈਣੀ ਤਾਂ ਵੀ ਮੇਰੀ ਆਣ ਕੇ ਮੱਝ ਚੋਵੇ, ਜਿਹੜੇ ਬੰਦੇ ਨੇ ਕਮੈਂਟ ਕਰਨਾ ਵਾ, ਫਿਰ ਸਵਾਦ ਹੋ ਜਾਊਗਾ ਵੀ ਮੈਂ ਝੂਠਾ ਜਾਂ ਉਹ ਝੂਠਾ ਹੈ।
ਹਾਂ ਆ ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, ਆਪਣੇ ਆਪ ਤੇ ਮਾਣ ਹੁੰਦਾ, ਆਪਣੇ ਪਸ਼ੂ ਤੇ ਮਾਣ ਹੁੰਦਾ। ਇਹ ਤਾਂ ਹੈ ਨਹੀਂ ਜਾਂ ਦਸ ਗਿਆਰਾਂ ਕਿਲੋ ਵਾਲੀ ਮੱਝ ਹੈ ਤੇ ਆਪਾਂ ਕਹਿ ਦਈਏ ਵੀ ਸੋਲਾਂ ਕਿਲੋ ਚੋਣਾ ਜੇ ਉੱਥੇ। ਇਹ ਚਵਾਉਣਾ ਬੜਾ ਔਖਾ, ਕਿਲੋ ਦੁੱਧ, ਅੱਧਾ ਕਿਲੋ ਪਾਈਆ ਖੰਡ ਦੁੱਧ ਵਧਾਉਣਾ ਬੜਾ ਔਖਾ ਜੀ। ਇਹ ਤਾਂ ਜਿਹਦੀ ਕਰਤੂਤ ਆ ਪਸ਼ੂ ਦੀ, ਠੀਕ ਆ ਜੀ, ਜਿਹੜੇ ਪਸ਼ੂ ਨੂੰ ਗੁਣ ਜਿਹੜੇ ਮਾਲਕ ਨੇ ਬਖਸ਼ਿਆ ਉਹਨੇ ਦੁੱਧ ਦੇਣਾ, ਠੀਕ ਆ ਜੀ। ਸੋ ਮੱਝ ਕੱਦਬੋਤ ਵਾਲੀ ਆ, ਵੱਡੀ ਆ, ਬਾਕੀ ਥੱਲੇ ਭਾਂਡੇ ਦੀ ਵੇਖੋ ਪੂਰੀ ਖਬਰਦਾਰ।
ਅਜੇ ਅਜੇ ਗਿਆਰਾਂ ਵਜੇ ਦੇ ਰਾਜ ਵੀਰੇ ਵੇਖੋ ਮੱਝ।
ਤੇ ਸਵੇਰ ਜਿਹੜੀ ਦੋਸਤੋ ਚੋਈ ਚਵਾਈ ਵੀਰ ਨੇ ਕਿੰਨੇ ਕੁ ਵਜੇ ਸੀ?
ਇਹ ਛੇ ਤੋਂ ਛੇ।
ਛੇ ਤੋਂ ਛੇ ਵਜੇ ਚਵਾਈ ਕਰਦਾ ਵੀਰ, ਤੇ ਗਿਆਰਾਂ, ਸਾਢੇ ਗਿਆਰਾਂ, ਗਿਆਰਾਂ ਜਾਂ ਸਾਢੇ ਗਿਆਰਾਂ ਇਹ ਟਾਈਮ ਹੋ ਰਿਹਾ, ਠੀਕ ਆ ਜੀ, ਮਾਰਨਿੰਗ ਦਾ ਆਪਾਂ ਹੁਣ ਕਵਰੇਜ ਕਰਦੇ ਪਏ ਆ, ਠੀਕ ਆ,
ਹਾਂ, ਇਹ ਗ੍ਰੇਡਡ ਮੱਝ ਆ, niliravi ਦੇ ਨਾਲ ਗ੍ਰੇਡਡ।
ਠੀਕ ਆ ਜੀ। ਸੋ ਗ੍ਰੇਡਡ ਆ, ਮਗਰਲੇ ਖੁਰਖੁਰ ਤੋਂ ਪਏ ਆ, ਮੱਥੇ ਬੱਲ, ਅੱਖਾਂ ਦੇ ਵਿੱਚ ਜਵਾਬ ਮਾੜਾ ਮਾੜਾ ਤੁਹਾਨੂੰ ਜਿਹੜਾ ਦਿਖਾਈ ਦਊਗਾ, ਤੇ ਗ੍ਰੇਡਡ ਦੇ ਵਿੱਚ ਹੀ ਆ ਜਾਂਦੀ ਹੈ, ਠੀਕ ਆ। ਤੇ ਥਣ ਲੇਵੇ ਦੀ ਪੂਰੀ ਖਬਰਦਾਰ ਆ, ਵੰਡ ਵੁੰਡ ਆਪਸੀ ਥਣਾਂ ਦੀ ਬਹੁਤ ਵਧੀਆ। ਆ ਲਓ ਜੀ, ਠੀਕ ਹੈ ਜੀ। ਲਓ ਵੀਰਿੰਦਰ ਜੀ, ਇੱਕ ਵਾਰੀ ਤੋੜ ਕੇ ਦਿਖਾਈਏ ਵੀਰਾਂ ਨੂੰ। ਲਓ ਦੋਸਤੋ, ਸੋ ਚੰਗਾ ਸ਼ੌਂਕ ਰੱਖਦੇ ਆ ਵੀਰ ਜਿਹੜੇ ਡੇਅਰੀ ਦਾ ਕੰਮ ਕਰਦੇ, ਖਾਸ ਤੌਰ ਤੇ ਵੀ ਪੰਦਰਾਂ ਪਲੱਸ ਤੋਂ ਉੱਪਰ ਮੱਝਾਂ ਚਾਹੀਦੀਆਂ ਜਿਹੜੇ ਵੀਰਾਂ ਨੂੰ, ਉਹ ਤੁਸੀਂ ਜ਼ਰੂਰ ਹੱਥ ਪਾ ਲਿਓ, ਠੀਕ ਆ ਜੀ। ਬਾਕੀ ਅੱਗੇ ਤੁਹਾਡੀ ਸੇਵਾ ਹੈ, ਹੋ ਸਕਦਾ ਵੀ ਜਿੰਨੀ ਕੁ ਵੀਰ ਇੰਦਰਜੀਤ ਦੀ ਕਾਰਗੁਜ਼ਾਰੀ ਆ ਉਹਨਾਂ ਦੁੱਧ ਤੁਹਾਨੂੰ ਚਵਾ ਦੇ ਸੋਲਾਂ ਕਿਲੋ। ਅੱਗੇ ਕਿਸੇ ਵੀਰ ਦੀ ਹੋਰ ਵੀ ਜ਼ਿਆਦਾ ਕਾਰਗੁਜ਼ਾਰੀ ਆ ਆਪਣੇ ਫਾਰਮ ਤੇ ਲੈ ਕੇ ਜਾਣ ਤੋਂ ਬਾਅਦ, ਤੇ ਤੁਸੀਂ ਦੁੱਧ ਹੋ ਸਕਦਾ ਦੋਸਤੋ ਵੀ ਹੋਰ ਵੀ ਚੰਗਾ ਇਸ ਕਰਮ ਵਾਲੀ ਦੇ ਥੱਲਿਓਂ ਲੈ ਲਓ। ਤੇ ਫਿਲਹਾਲ ਜਿਹੜਾ ਅੱਜ ਤੁਸੀਂ ਪੈਸੇ ਖਰਚ ਕਰਕੇ ਲੈ ਕੇ ਜਾਣੇ ਆ, ਜਿੰਨਾ ਦੁੱਧ ਤੁਹਾਨੂੰ ਦੱਸਿਆ ਗਿਆ ਆ।
ਫਿਰ ਇਹਦੀ ਰਾਜ ਵੀਰੇ ਇਹਦੀਆਂ ਸੀਲੀਆਂ ਸੂਲੀਆਂ ਚੈੱਕ ਕਰਾਓ। ਇਹ ਨਹੀਂ ਇਸ ਤਰ੍ਹਾਂ ਰੱਸਾ ਸੁੱਟ ਕੇ ਦੇਖੋ, ਐ ਜਿਸ ਤਰ੍ਹਾਂ ਮਰਜੀ, ਜੋ ਮਰਜੀ, ਜਿਸ ਤਰ੍ਹਾਂ ਮਰਜੀ, ਭਾਵੇਂ ਦਿਹਾੜੀ ਦੀ ਜਿੰਨੀ ਰੀ ਮਰਜੀ ਚੋਲੋ, ਪੂਛ ਚੁੱਕ ਲੈਂਦੀ ਕਰਮ ਵਾਲੀ ਉਸੇ ਵੇਲੇ।
ਲਓ ਜੀ, ਆ ਕਰੋ। ਹੂੰ ਲਓ ਜੀ, ਪੂਰੀ ਠੰਡੀ ਧੀਰੀ ਆ, ਸੀਲ ਸਾਊ ਆ। ਤੋ ਬਿਲਕੁਲ ਜਿਹੜਾ ਦੋਸਤੋ ਨੇਚਰ ਵਾਈਜ਼ ਤੁਹਾਨੂੰ ਆਪਾਂ ਦਿਖਾਈ ਦਿੱਤੀ ਆ। ਤੇ ਮੁੱਢ ਤੋਂ ਜੇਕਰ ਗੱਲ ਕਰੀਏ, ਇੱਕ ਪਸ਼ੂ ਦੁੱਧ ਵਾਲੇ ਦੀ ਜਿਹੜੀ ਦੋਸਤੋ ਪਛਾਣ ਵੇਖੋ ਤੁਸੀਂ, ਤੇ ਸਟਰਕਚਰ ਲੇਵੇ ਦਾ ਹੀ ਦੱਸ ਦਿੰਦਾ ਵੀ ਭਾਂਡੇ 'ਚ ਦੁੱਧ ਕਿੰਨਾ ਹੋਊਗਾ, ਠੀਕ ਆ ਜੀ। ਆਹ ਕਰੋ ਚੈੱਕ, ਆਹ ਫੇਸ ਕੁਆਲਿਟੀ ਆ। ਸੋ ਕੱਦ ਕੁੱਦ ਵੀ ਕਰਮ ਵਾਲੀ ਨੂੰ ਸੋਹਣਾ, ਠੀਕ ਆ ਜੀ। ਕੋਈ ਇਹ ਵੀ ਨਹੀਂ ਹੈਗਾ ਕਿ ਬਿਲਕੁਲ ਦਰਮਿਆਨੀ ਹਾਈਟ ਆ, ਆਮ ਮੀਡੀਅਮ ਹਾਈਟ ਤੋਂ ਵੱਡੀ ਆ, ਵੱਡੀਆਂ ਮੱਝਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਹਾਂ, ਠੀਕ ਆ। ਸੋ ਥੱਲੇ ਲੇਵੇ ਦੀ ਪੂਰੀ ਖਬਰਦਾਰ ਆ। ਸੋ ਪੂਰਾ ਪੀਕ ਜਿਹੜਾ ਅੱਜ ਇਹਦਾ ਸੋਲਾਂ ਲੀਟਰ ਦੁੱਧ ਚਵਾ ਰਹੀ ਹੈ, ਪੂਰੇ ਪੀਕ ਦੀ ਜੇਕਰ ਆਪਾਂ ਅੱਜ ਗੱਲ ਕਰੀਏ, ਠੀਕ ਆ।
ਆਪਾਂ ਫੁਲਕਾਰੀ ਲਾ ਕੇ ਵਿਖਾ ਦਨੇ ਭੈਣ ਭਰਾਵਾਂ ਨੂੰ, ਇਹ ਨਹੀਂ ਵੀ ਕੋਈ ਲੱਸੀ ਮਾੜੀ।
ਆਹ ਲਓ ਜੀ, ਆਹ ਦੇਖੋ ਜੀ।
ਵੇਖੋ ਮੱਝ
ਸੋ ਪਿੱਠ ਪੂੜਾ ਕਰੋ ਚੈੱਕ, ਠੀਕ ਆ ਜੀ। ਸੋ ਫੁੱਲ ਵਜਨ ਵਜੂਦ ਵਾਲੀ ਆ, ਕਰਮਾਂ ਵਾਲੀ, ਸੋਹਣੀ ਹਾਈਟ ਲੈਂਥ ਆ, ਸੋਹਣਾ ਸਟਰਕਚਰ ਲੇਵੇ ਦਾ, ਠੀਕ ਆ ਜੀ। ਤੇ ਚੰਗੇ ਦੁੱਧ ਵਾਦ ਵਾਲੀ ਆ। ਜਿਹੜੇ ਵੀਰ ਅੱਗੇ ਕੋਈ ਦੁੱਧ ਵਾਦ ਦਾ ਕੰਮ ਕਰਦੇ ਆ, ਡੇਅਰੀ ਦਾ, ਡੇਅਰੀ ਫਾਰਮਿੰਗ ਦਾ ਕੰਮ ਆ, ਤਾਂ ਜ਼ਰੂਰ ਤੁਸੀਂ ਪਸ਼ੂਆਂ ਦੇ ਵਿੱਚ ਸ਼ਾਮਲ ਕਰ ਸਕਦੇ ਜੇ, ਠੀਕ ਆ ਜੀ।
ਸਿੰਗਲ ਹੱਡੀ ਦੀ ਹੈ,
ਸੋ ਚੰਗੀ ਮੱਝ ਆ, ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਚੰਗੇ ਲੈ ਸਕਦੇ ਜੇ। ਸੋ ਇੰਨੇ ਕ ਲੀਟਰ ਵਾਲੇ ਤੋਂ ਜੇਕਰ ਆਪਾਂ ਦੋਸਤੋ ਕੋਈ ਆਉਣ ਵਾਲੇ ਸਮੇਂ 'ਚ ਚੰਗੀਆਂ ਕੱਟੀਆਂ ਝੋਟੀਆਂ ਤਿਆਰ ਕਰਦੇ ਆ, ਉਹ ਵੀ ਕਾਫੀ ਵਾਧੇ ਬੰਦੀ ਆ ਆਉਣ ਵਾਲੇ ਸਮੇਂ ਦੇ ਵਿੱਚ, ਠੀਕ ਆ।
ਠੰਡੀ ਸੀ ਲੈਣ ਐ ਨਹੀਂ ਵੀ ਕੋਈ
ਠੀਕ ਹੈ, ਬਿਲਕੁਲ ਥੱਲਿਓਂ ਬਿਲਕੁਲ ਤੁਸੀਂ ਵੇਖੋਗੇ ਥੱਬਿਆਂ ਦੇ ਥੱਬੇ ਕਰਮ ਵਾਲੀ, ਠੀਕ ਹੈ ਜੀ, ਵਾਲੀ ਬੈਠੀ ਆ ਤੇ ਸੋਹਣੀ ਵੰਡ ਆਪਸੀ ਥਣਾਂ ਦੀ।
ਸਾਫ ਸੁਥਰੀ।
ਲੈ ਵੀ ਵੀਰਿੰਦਰ ਜੀ, ਤੇ ਇਹਦੀ ਡਿਮਾਂਡ ਕੀ ਕਰਦਾ ਹੈ, ਕਿੱਥੋਂ ਤੱਕ ਦੇਵਾਂਗੇ ਆਪਾਂ?
ਡਿਮਾਂਡ ਰਾਜ ਵੀ ਕਰਨੀ, ਡਿਮਾਂਡ ਤਾਂ ਭਾਵੇਂ ਜਿੰਨਾ ਦੁੱਧ ਆ ਸੋਲਾਂ ਸਤਾਰਾਂ ਕਿੱਲੋ, ਡੇਢ ਲੱਖ ਵੀ ਥੋੜਾ, ਤੇ ਆਪਾਂ ਇੱਕ ਤੀਹ ਚੋਂ ਮਾਨਤਾਨ ਕਰ ਦਾਂਗੇ।
ਆਹ ਇੱਕ ਤੀਹ ਚੋਂ।
ਹਾਂ, ਮਾਨਤਾਨ ਕਰਾਂਗੇ। ਬਾਕੀ ਭੈਣ ਭਰਾ ਆਪ ਸਿਆਣੇ ਆ, ਪੀਕ ਲੈਵਲ ਤੇ ਦੁੱਧ ਤੇ ਆਪਾਂ ਦੇਣੀ ਆ ਮੱਝ, ਇਹ ਨਹੀਂ ਵੀ ਵਾਜੂਗੀ ਜੇ ਪੰਦਰਾਂ ਕਿਲੋ ਦਿੰਦੀ ਆ ਇਹ ਸੂ ਕੇ ਦੇ ਦੂਗੀ, ਆਪਾਂ ਜੀ ਸੋਲਾਂ ਕਿਲੋ ਹਾਜ਼ਰ ਦੇਣਾ ਹੈ।
ਹੂੰ ਆਹ ਹਾ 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 ਲਓ ਜੀ, ਲਓ ਦੋਸਤੋ, ਕਿਸੇ ਵੀਰ ਦੇ ਮਨ 'ਚ ਇਹ ਨਾ ਸ਼ੱਕ ਹੋਊਗਾ ਵੀਰ ਕੋਈ ਪੰਦਰਾਂ ਹਜ਼ਾਰ ਵੀਹ ਹਜ਼ਾਰ ਸਾਈ ਕਰ ਲੈਨੇ ਆ, ਪੀਕ ਤੇ ਚਵਾ ਕੇ ਦੇਤੀ।
ਬਾਕੀ ਮੱਝ ਦਾ ਢਾਂਚਾ ਵੇਖੋ। ਹਾਂ,
ਤੇ ਅੱਜ ਜਿਹੜਾ ਤੁਸੀਂ ਚੋ ਲੈਣਾ ਉਹ ਸੋਲਾਂ ਕਿਲੋ ਆ। ਇੱਕ ਲੱਖ ਤੀਹ ਹਜ਼ਾਰ ਵੀਰਿੰਦਰ ਜੀ ਨੇ ਦੀ ਮੰਗ ਕੀਤੀ ਵੀ ਲੈਣ ਦੇਣ ਜਿਹੜਾ। ਚੌੜਾ ਪਿੱਠ ਪੂੜਾ, ਥੱਲੇ ਲੇਵੇ ਦੀ ਬੜੀ ਖਬਰਦਾਰ ਆ, ਕੋਈ ਬਾਈ ਸ਼ਾਹੀ ਦਾ ਕੋਈ ਵਾਲਵਿੰਗ ਨਹੀਂਗਾ, ਇੱਕ ਸਾਰ ਪੱਧਰ ਵਿਖਾਲਾ, ਠੀਕ ਆ ਜੀ। ਤੇ ਚੋਈ ਚਵਾਈ ਹੈ, ਮਾਰਨਿੰਗ ਉਹ ਵੀ ਤੁਹਾਨੂੰ ਟਾਈਮ ਨੋਟ ਕਰਾਤਾ, ਹੁਣ ਵੀਡੀਓ ਦਾ ਟਾਈਮ ਵੀ ਨੋਟ ਕਰਾਤਾ। ਤੇ ਬਣੀ ਥਣੀ ਆਪਣਾ ਇੱਕ ਟਾਈਮ ਖਾਲੀ ਕਰਕੇ ਦੋ ਟਾਈਮ ਟਾਈਮ ਤੋਂ ਟਾਈਮ ਚੋ ਕੇ ਆਪਣੀ ਤਸੱਲੀ ਕਰ, ਠੀਕ ਆ।
ਬਾਕੀ ਧਾਰਾਂ ਆਪਾਂ ਇੱਕ ਇੱਕ ਦੋ ਦੋ ਮਰਾ ਦਾਂਗੇ।
ਸੋ ਚੋ ਚਾ ਕੇ ਆਪਾਂ ਤੁਹਾਨੂੰ ਵਿੱਚੇ ਦਿਖਾ ਦਾਂਗੇ, ਠੀਕ ਹੈ ਜੀ। ਸੋ ਚੋਣ ਚਾਣ ਇੱਕ ਨੰਬਰ ਹੋਊਗੀ, ਠੀਕ ਹੈ ਜੀ। ਅੱਛਾ ਇੰਦਰਜੀਤ, ਇੱਕ ਸੈਕਿੰਡ ਨੰਬਰ ਤੇ ਵੀਰ ਆਪਣੇ ਕੋਲ ਇੱਧਰ ਆ ਜਾਈਏ ਤੇ ਆਹ ਮੱਝ ਖੜੀ ਆ।
ਇਹ ਰਾਜ ਵੀਰੇ ਦੂਜਾ ਸੂਆ ਜੇ, ਤੇ ਆਹ ਕੱਟਾ ਜੇ ਕੋਈ ਦਸਾਂ ਦਾ ਮੰਨ ਲੇ, ਕੋਈ ਗਿਆਰਾਂ ਦਾ ਮੰਨ ਲੇ, ਦਸ ਗਿਆਰਾਂ ਦਿਨ ਹੋ ਗਏ, ਉਹਨਾਂ ਦਸ ਦਿਨ ਆਖਿਆ, ਕੋਈ ਗਿਆਰਾਂ ਬਾਰਾਂ ਮੰਨ ਲੇ, ਕੋਈ ਗੱਲ ਨਹੀਂ, ਇੱਕ ਦੋ ਦਿਨਾਂ ਨਾਲ ਉਧਰ ਉਧਰ ਕੁਝ ਨਹੀਂ ਹੁੰਦਾ।
ਹਾਂਜੀ, ਠੀਕ ਹੈ ਜੀ। ਲਓ ਜੀ, ਉਹ ਦੋਸਤੋ ਕੋਈ ਗਿਆਰਾਂ ਬਾਰਾਂ ਦਿਨਾਂ ਦਾ ਮੰਨ ਲਿਆ ਬੱਚਾ, ਠੀਕ ਹੈ ਜੀ, ਕੋਈ ਹਫ਼ਤੇ ਡੇਢ ਕੁ ਹਫ਼ਤੇ ਦਾ ਸੂਆ ਹੈਗਾ।
ਹਾਂ,
ਆਹ ਕਰੋ ਚੈੱਕ, ਠੀਕ ਆ। ਤੇ ਸੂਬੇ ਇਹ ਆਪ ਕਿੰਨਵੇਂ ਆ?
ਇਹ ਦੂਜੇ ਸੂਏ, ਦੂਜੇ ਸੂਏ।
ਦੂਜੇ ਸੂਬੇ ਆ।
ਹਾਂਜੀ ਹਾਂਜੀ।
ਇਹ ਦੁੱਧ ਕਿੰਨੇ ਕੁ ਤੇ ਆ ਗਈ ਵੀਰ?
ਦੁੱਧ ਦੇ ਸਰ ਰਾਜ ਵੀਰੇ ਨੈਟ ਚੌਦਾਂ ਲੀਟਰ ਹੋਊ ਝੋਟੀ ਥੱਲੇ ਦੁੱਧ, ਇਹ ਵੀ ਸੋਲਾਂ ਸਤਾਰਾਂ ਕਿਲੋ ਵਾਲੀ ਆ।
ਚੌਦਾਂ ਲੀਟਰ।
ਜੇ ਮਤਲਬ ਡੰਗ ਦਿਹਾੜੀ ਦੋ ਦਿਨ ਰਹਿ ਜਾਂਦੀ ਨਾ, ਤੇ ਇਹਦਾ ਵੀ ਆਪਾਂ ਸੋਲਾਂ ਕਿਲੋ ਕਰਕੇ ਦੇ ਦਾਂਗੇ ਭੈਣ ਭਰਾਵਾਂ ਨੂੰ।
ਠੀਕ ਹੈ ਜੀ। ਹਾਂ,
ਸੋਲਾਂ ਔਰ ਚੌਦਾਂ ਕਿਲੋ ਤਾਂ ਜਿਹੜਾ ਮਰਜ਼ੀ ਸੱਤ ਕਿਲੋ ਡੰਗ ਦਾ ਜਿਤਨਾ ਮਰਜ਼ੀ ਲੀਟਰ ਮਾਰੀ ਜਾਵੇ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਪੰਜ ਟਾਈਮ ਆਪ ਖੁੱਲੀ ਚੌਦਾਂ ਲੀਟਰ ਤੇ ਅੱਜ ਆਪਾਂ ਦੇਣੀ ਆ ਭੈਣ ਭਰਾਵਾਂ ਨੂੰ ਚੌਦਾਂ ਲੀਟਰ ਤਿਆਰ।
ਅੱਜ ਅੱਜ ਆਪਾਂ ਚੌਦਾਂ ਲੀਟਰ ਚ ਪਾ ਦਾਂਗੇ। ਠੀਕ ਹੈ ਜੀ।
ਹਾਂ,
ਲਓ ਵੀ ਦੋਸਤੋ, ਜਿਹੜਾ ਬਿਲਕੁਲ ਡਨ ਆ, ਠੀਕ ਹੈ ਜੀ, ਜਿਹੜੀ ਚੀਜ਼ ਡਨ ਆ ਉਹ ਦੁੱਧ ਚੌਦਾਂ ਕਿਲੋ ਤੇ ਅੱਜ ਤੁਹਾਨੂੰ ਸੇਲ ਕੀਤੀ ਜਾਊਗੀ। ਚੋਗੇ ਤੁਸੀਂ ਵੇਖਣੀ ਆ, ਆਪਦੇ ਸਮੇਂ ਤੋਂ ਸਮਾਂ ਤੁਸੀਂ ਕੱਢਣਾ, ਠੀਕ ਹੈ ਜੀ। ਚੌਦਾਂ ਕਿਲੋ ਦੁੱਧ ਤੁਸੀਂ ਚੋਲਿਓ, ਪੈਸੇ ਜਿੰਨੇ ਵੀਰ ਇੰਦਰਜੀਤ ਮੰਗੂਗਾ, ਜੋ ਵੀ ਤੁਹਾਡਾ ਤਾਲਮੇਲ ਬੈਠੂ, ਜਿੱਥੇ ਵੀ ਬੈਠੂਗਾ ਉਹ ਤੁਸੀਂ ਬਿਠਾ ਲਿਓ, ਠੀਕ ਆ। ਤੇ ਦੂਜਾ ਸੂਆ, ਦੂਜਾ ਹੀ ਕਹਿਤਾ ਸੀ ਨਾ, ਦੂਜਾ ਸੂਆ, ਠੀਕ ਆ ਜੀ।
ਦੂਜਾ ਦੂਜਾ ਰਾਜ ਵੀਰੇ।
ਸੋ ਚਵਾ ਪਸਮਾ ਦੀ ਵੈਸੇ ਆਪਾਂ ਤੁਹਾਨੂੰ ਹੁਣ ਵਾਰ-ਵਾਰ ਇਹ ਪੁੱਛਣ ਦੱਸਣ ਤੇ ਨਹੀਂ ਗੱਲ ਰਹਿਣੀ ਕਿ ਨਾਲ ਦੀ ਨਾਲ ਤੁਸੀਂ ਚਵਾਈ ਵੀ ਦੇਖ ਰਹੇ ਜੇ, ਠੀਕ ਹੈ ਜੀ। ਨਾਲ ਦੀ ਨਾਲ ਚਵਾਈ ਵੀ ਦੇਖ ਰਹੇ ਜੇ ਇਹਨਾਂ ਪਸ਼ੂਆਂ ਦੀ ਵੀ ਕਿਹੋ ਜਿਹੀ ਧਾਰ ਆ, ਪੋਲੀ ਆ ਜਾਂ ਭੂਰ ਆ ਜਾਂ ਛੱਟਾ, ਤੁਹਾਨੂੰ ਪੂਰਾ ਕਲੀਅਰ ਹੋ ਜਾਊਗਾ ਚਵਾਈ ਵੇਖ ਕੇ। ਸੋ ਮੇਰਾ ਵੀਰ ਪੂਰੀ ਵੀਡੀਓ ਵੇਖਿਆ ਕਰੋ, ਇਹਦੇ ਵਿੱਚ ਪੂਰੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਜਿਹੜੀ ਕਵਰੇਜ ਕਰਕੇ ਦੇਈਦੀ ਆ, ਤਾਂ ਜੋ ਕਿਸੇ ਵੀਰ ਨੇ ਡਿਸੀਜਨ ਲੈਣਾ ਪਸ਼ੂ ਖਰੀਦਣ ਦਾ ਤੇ ਤੁਸੀਂ ਈਜ਼ੀਲੀ ਜਿਹੜਾ ਲੈ ਸਕੋ। ਲਿਆਓ ਇੰਦਰਜੀਤ, ਕੱਢ ਕੇ ਦਿਖਾਈਏ ਵੀਰ। ਲਓ ਜੀ, ਸੋ ਬਰੀਕੀਆਂ ਦੋ ਝੋਟੀਆਂ ਮੱਝਾਂ ਦੇ ਵਿੱਚ ਦੋਸਤੋ ਪੂਰੀਆਂ ਨੇ, ਠੀਕ ਆ ਜੀ।
ਉਹਦੇ ਬਾਈ ਨਹੀਂ, ਐ ਸਾਫ ਸੁਥਰੀਆਂ ਰਾਜ ਵੀਰੇ ਮੱਝਾਂ, ਐ ਫੁੱਲ।
ਹਾਂ, ਲਓ ਜੀ, ਠੀਕ ਆ ਜੀ।
ਜੇ ਕੋਈ ਜੋੜਾ ਲੈ ਜਾਊਗਾ ਤੇ ਮਤਲਬ ਕਿ ਜਿੱਥੇ ਚਾਰ ਪੰਜ ਰੱਖਣੀਆਂ ਦੋ ਹੀ ਬੜੀਆਂ ਨੇ।
ਬਸ ਜੀ ਬਸ। ਜਿਹੜੇ ਵੀਰ ਦਾ ਦੋਸਤੋ ਇੱਕ ਡੇਅਰੀ ਦਾ ਕੰਮ ਜਾਂ ਕੋਈ ਵੀਰ ਨਵਾਂ ਸੋਚ ਰਿਹਾ ਵੀ ਸਟਾਰਟ ਕਰਨਾ, ਤੇ ਪੰਦਰਾਂ ਪੰਦਰਾਂ ਲੀਟਰ ਤੋਂ ਪਲੱਸ ਚੱਲਣ ਵਾਲੀਆਂ ਇਹ ਦੋਨੋਂ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਤੁਹਾਨੂੰ ਜੋ ਦੱਸਿਆ, ਇੱਕ ਥੱਲੇ ਸੋਲਾਂ, ਇੱਕ ਥੱਲੇ ਚੌਦਾਂ, ਉਹ ਤੁਸੀਂ ਚੋ ਕੇ ਆਪਦੀ ਬੇਧੜਕ ਵੀਰ ਕੋਈ ਤਸੱਲੀ ਕਰ ਲੇ, ਠੀਕ ਹੈ ਜੀ। ਪੈਸੇ ਖਰਚ ਕਰਨੇ ਆ ਤੇ ਕੋਈ ਸੰਗ। ਲਓ ਜੀ, ਠੀਕ ਆ।
ਅਜੇ ਗਿਆਰਾਂ ਵਜੇ ਰਾਜ ਵੀਰੇ, ਵੇਖੋ ਸ਼ਾਮਾਂ ਨੂੰ ਮੱਝਾਂ ਕਿੱਥੇ ਜਾਣੀਆਂ ਨੇ।
ਹੂੰ ਲਓ ਜੀ।
ਹੋਣੀਆਂ ਗਾੜਦੀਆਂ, ਹੋਣੀਆਂ ਪਛਾੜਦੀਆਂ।
ਸੋ ਟਾਈਮ ਜਿਹੜਾ ਦੋਸਤੋ ਦੋਵੇਂ ਤੁਹਾਨੂੰ ਨੋਟ ਤਾਂ ਕਰਾ ਦਈਦੇ ਆ ਵੀ ਕਿਸੇ ਵੀਰ ਨੂੰ ਜਿਹੜਾ ਸੌਖਾ ਸਮਝ ਆ ਜੇ ਵੀ ਸਵੇਰ ਚਵਾਈ ਕਿੰਨੇ ਵਜੇ ਹੋਈ ਤੇ ਹੁਣ ਜਿਹੜਾ ਆਪਾਂ ਵੀਡੀਓ ਕਵਰ ਕਰਦੇ ਪਏ ਆ ਤੇ ਹੁਣ ਕੀ ਸਥਿਤੀ ਆ, ਠੀਕ ਆ ਜੀ, ਤੇ ਕਿੰਨਾ ਕੁ ਪਸ਼ੂ ਬਣਿਆ ਥਣਿਆ। ਤੇ ਸ਼ਾਮ ਨੂੰ ਬਿਲਕੁਲ ਚਵਾਈ ਦੀ, ਸ਼ਾਮ ਦੀ ਚਵਾਈ ਦੇ ਸਮੇਂ ਜਾਂਦੇ ਜਾਂਦੇ ਪਸ਼ੂ ਥੱਲਿਓਂ ਪੂਰਾ ਖਿੜਾਊਗਾ, ਠੀਕ ਆ ਜੀ, ਪੂਰਾ ਬਣ ਕੇ ਤਿਆਰ ਹੋ ਜਾਊਗਾ। ਸੋ ਬਖਾਲਾ ਤੁਸੀਂ ਭਾਂਡਾ ਚੈੱਕ ਕਰ ਸਕਦੇ ਜੀ। ਸੋ ਜੇ ਚੌਦਾਂ ਲੀਟਰ ਚਵਾਉਂਦੀ ਕਰਮ ਵਾਲੀ ਤੇ ਬਖਾਲਾ ਪੰਦਰਾਂ ਸੋਲਾਂ ਦਾ ਕਰਦੀ ਪਈ ਹੈ, ਠੀਕ ਆ। ਇੰਦਰਜੀਤ, ਕੀ ਲੈਣੇ ਦੇਣੇ, ਕੀ ਵੀਰੇ ਦੀ ਮੰਗ?
ਇਹਦੀ ਮੰਗ ਸਵਾ ਕਰ ਲਈ, ਇੱਕ ਵੀਹ ਕਰ ਲਈ, ਇਹਦਾ ਪੰਦਰਾਂ ਚ ਮਾਨਤਾਨ ਕਰਾਂਗੇ, ਇੱਕ ਪੰਦਰਾਂ ਚ।
ਇੱਕ ਪੰਦਰਾਂ ਚੋਂ
ਬਿਲਕੁਲ ਰੇਟ ਫਿਕਸ ਆ, ਥੋੜਾ ਬਹੁਤਾ ਕੋਈ ਭੈਣ ਭਰਾਵਾਂ ਦਾ ਆਏਗਾ ਦਾ ਦੂਰ ਨੇੜਿਓਂ ਮਾਨਤਾਨ ਹੀ ਇਹਦੇ ਚ ਕਰਾਂਗੇ ਭੈਣ ਭਰਾ ਜਿੰਨੀ ਜੋਗੀ ਹੋਈ।
ਠੀਕ ਹੈ ਜੀ।
ਹਾਂ, ਬਾਕੀ ਮੱਝਾਂ ਰਾਜ ਵੀਰੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਕਿਲੋ ਵਾਲੀਆਂ ਦੋਵੇਂ ਇੰਨੇ ਰੇਟ ਦੀਆਂ ਮਿਲਣੀਆਂ ਨਹੀਂਗੀਆਂ।
ਹਾਂ
ਬੇਸ਼ੱਕ ਜੇ ਕੋਈ ਬੰਦਾ ਸਾਈ ਪਾ ਦੇ ਉਹਦੇ ਥੱਲੇ ਤਾਂ ਹਾਜ਼ਰ ਹੈ ਨਾ, ਜੇ ਇਹਦਾ ਵੀ ਕਹਿੰਦੇ ਸੋਲਾਂ ਨਾਲ ਉਹਦੇ ਬਰਾਬਰ ਦੇ ਖੜਨਾ ਹੈ ਤੇ ਤਿੰਨਾਂ ਚੌਂ ਦਿਨਾਂ ਤੱਕ ਆਪਾਂ ਇਹਦਾ ਵੀ ਸੋਲਾਂ ਕਿਲੋ ਬਣਾ ਕੇ ਦੇ ਦਾਂਗੇ।
ਹਾਂ ਹਾਂ ਹੂੰ ਹੂੰ ਲਓ ਜੀ, ਲਓ ਵੀ ਭਰਾਵੋ, ਦੋਵੇਂ ਕੰਡੀਸ਼ਨ ਕਿਸੇ ਵੀਰ ਨੇ ਜਿਵੇਂ ਵੀ ਤੁਸੀਂ ਲਾਗੂ ਕਰਾਉਣੀ ਆ ਉਦਾਂ ਹੀ ਕਰਾ ਲਿਓ।
ਹਾਂ, ਦੁੱਧ ਵਾਲੀਆਂ ਮੱਝਾਂ ਨੇ।
ਅੱਜ ਕੋਈ ਭਰਾ ਲੈ ਕੇ ਜਾਂਦਾ ਤੇ ਅੱਜ ਚੌਦਾਂ ਲੀਟਰ ਦੀ ਤਸੱਲੀ ਤੇ ਤੁਸੀਂ ਲੈ ਕੇ ਜਾਓਗੇ, ਠੀਕ ਆ ਜੀ। ਤੇ ਮੁੱਲ ਜਿਹੜਾ ਇੱਕ ਪੰਦਰਾਂ ਕੀਤਾ ਲੈਣ ਦੇਣ, ਤੇ ਬਾਕੀ ਮਾਣ ਤਾਣ ਦੋ ਪਸ਼ੂਆਂ ਦੇ ਵਿੱਚੋਂ ਹੋ ਜਾਊਗਾ। ਬਹਿ ਖਲੋ ਕੇ ਤੁਸੀਂ ਆਪਣੀ ਗੱਲਬਾਤ ਕਰ ਲਿਓ, ਸੌਦਾ ਕਰਨ ਲੱਗਿਆ ਤਾਲਮੇਲ ਜਿੱਥੇ ਵੀ ਬਹਿੰਦਾ ਹੋਇਆ ਬਿਠਾ ਲਿਓ, ਵਿੱਚੋਂ ਛੋਟ ਛੱਪੇ ਹੋ ਜਾਣਗੇ।
ਇਹ ਦੋ ਮੱਝਾਂ ਪੂਰੀਆਂ ਟੌਪ ਦੀਆਂ ਅੱਜ ਵੀਰ ਇੰਦਰਜੀਤ ਦੇ ਫਾਰਮ ਦੀ ਸ਼ਾਨ ਸੀਗੀਆਂ, ਠੀਕ ਆ ਜੀ। ਤੇ ਵਿਕਰੀ ਵਾਲੀਆਂ ਨੇ ਦੋਨੋਂ, ਠੀਕ ਆ ਜੀ, ਵਿਕਾਊ ਆ। ਤੇ ਮੇਰੇ ਪਰ ਪੂਰੀ ਡਿਟੇਲ, ਪੂਰੀ ਇਨਫੋਰਮੇਸ਼ਨ ਜਿਹੜੀ ਆਪਾਂ ਤੁਹਾਨੂੰ ਦੇ ਦਿੱਤੀ ਆ। ਤੇ ਬਾਕੀ ਇੱਥੇ ਆਣ ਕੇ ਦਿੱਤੀ ਗਈ ਇਨਫੋਰਮੇਸ਼ਨ ਨੂੰ ਬਿਲਕੁਲ ਜਸਟੀਫਾਈ ਕਰ ਲਿਓ, ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ, ਠੀਕ ਹੈ ਜੀ। ਇੰਦਰਜੀਤ, ਇਹ ਅੱਜ ਦੋ ਹੀ ਆਪਣੇ ਕੋਲ ਮੱਝਾਂ ਵੀਰੇ, ਤੇ ਨੰਬਰ ਇੱਕ ਕਰ ਦਿਓ ਸਾਂਝੇ।
ਹਾਂਜੀ ਹਾਂਜੀ। ਨੰਬਰ ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ।
ਹਾਂ ਠੀਕ ਆ ਭਰਾ ਜੀ, ਓਕੇ ਵੀਰੇ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਭਰਾਵੋ, ਇਹ ਦੋ ਐਨੀਮਲ ਸੀ ਅੱਜ ਵੀਰ ਇੰਦਰਜੀਤ ਸਿੰਘ ਦੇ ਕੋਲ, ਪਿੰਡ ਘਰਿਆਲਾ, ਠੀਕ ਆ ਜੀ। ਘਰਿਆਲੇ ਦੀਆਂ ਬਾਈਕਾਂ ਹੀ ਆ। ਜਦੋਂ ਆਪਾਂ ਘਰਿਆਲੇ ਤੋਂ ਦੋਸਤੋ ਪਿੰਡ ਦੁੱਬਲੀ ਨੂੰ ਆਉਂਦੇ ਆ ਤੇ ਰਸਤੇ ਵਿੱਚ ਵੀਰ ਇੰਦਰਜੀਤ ਸਿੰਘ ਹੋਣਾ ਦੀਆਂ ਬਾਈਕਾਂ ਨੇ। ਤੇ ਵੈਸੇ ਨੰਬਰ ਸਕਰੀਨ ਦੇ ਥੱਲੇ ਚੱਲਦੇ ਆ, ਨੰਬਰਾਂ ਤੇ ਕਾਲ ਕਰਕੇ ਤੁਸੀਂ ਕੁਝ ਵੀ ਐਡਰੈਸ ਕਨਫਰਮ ਕਰਨਾ ਹੈ ਜਾਂ ਕੋਈ ਗੱਲਬਾਤ ਰਿਗਾਰਡਿੰਗ ਇਹਨਾਂ ਪਸ਼ੂਆਂ ਦੀ ਇਨਫੋਰਮੇਸ਼ਨ ਤੇ ਕੁਝ ਪੁੱਛਣਾ ਚਾਹੁੰਦੇ ਹੋ ਤੇ ਕਾਲ ਕਰ ਲਿਓ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।